ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ ਔਰ ਉਸ ਮਾਮਲੇ ਦੇ ਵਿੱਚ ਬਹੁਤ ਅਹਿਮ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲਾ ਬੰਦਾ ਹੈ ਕੌਣ ਹੈ ਔਰ ਇਨਪੁਟ ਜਿਹੜੀ ਸਾਨੂੰ ਵੀ ਮਿਲੀ ਹੈ ਉਸ ਦੇ ਬਾਰੇ ਜੋ ਇਨਫੋਰਮੇਸ਼ਨ ਅਸੀਂ ਕਲੈਕਟ ਕੀਤੀ ਹੈ ਕਿ ਆਖਰਕਾਰ ਉਸ ਦੀ ਰੰਜਿਸ਼ ਕੀ ਸੀ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ। ਤਾਂ ਨਾਰਾਇਣ ਸਿੰਘ ਚੌੜਾ ਕੌਣ ਹੈ? ਨਾਰਾਇਣ ਸਿੰਘ ਚੌੜਾ ਦਾ ਬੜਾ ਕ੍ਰਿਮੀਨਲ ਬੈਕਗ੍ਰਾਉਂਡ ਰਿਹਾ ਹੈ। ਨਾਰਾਇਣ ਸਿੰਘ ਚੌੜਾ ਕੋਈ ਆਮ ਇਨਸਾਨ ਨਹੀਂ ਹੈ, ਕਿਉਂਕਿ ਨਾਰਾਇਣ ਸਿੰਘ ਚੌੜਾ ਦਾ ਪਹਿਲਾਂ ਵੀ ਬੈਕਗ੍ਰਾਉਂਡ ਜਿਹੜਾ ਉਹ ਕ੍ਰਿਮੀਨਲ ਰਿਹਾ ਹੈ। ਨਾਰਾਇਣ ਸਿੰਘ ਚੌੜਾ ਬੁੜੇਲ ਜੋ ਜੇਲ੍ਹ ਬ੍ਰੇਕ ਬ੍ਰੇਕ ਹੋਈ ਸੀਗੀ ਉਸ ਮਾਮਲੇ ਦਾ ਵੀ Mastermind ਸੀ, ਕਿਉਂਕਿ ਜਿਹੜੀ ਬੁੜੈਲ ਜੇਲ੍ਹ ਜਦੋਂ ਬ੍ਰੇਕ ਹੋਈ ਹੈ ਔਰ ਉਸ ਵੇਲੇ ਜਿਹੜੀ ਇਲੈਕਟ੍ਰਿਸਿਟੀ ਪਾਵਰ ਜਿਹੜਾ ਕੱਟ ਹੋਈ ਸੀਗੀ ਉਹ ਨਾਰਾਇਣ ਸਿੰਘ ਚੌੜਾ ਹੁਣਾਂ ਤੇ ਇਲਜ਼ਾਮ ਸੀਗਾ ਕਿ ਨਾਰਾਇਣ ਸਿੰਘ ਚੌੜਾ ਹੁਣਾਂ ਨੇ ਕੋਈ ਲੋਹੇ ਦੀ ਤਾਰ ਜੋ ਸੁੱਟੀ ਹੈ ਤਾਰਾਂ ਦੇ ਉੱਪਰ, ਜਿਸ ਕਰਕੇ ਇਲੈਕਟ੍ਰਿਸਿਟੀ ਸਾਰੀ ਜਿਹੜੀ ਹੈ ਉਹ ਕ੍ਰੈਸ਼ ਕਰ ਗਈ ਸੀ, ਇਲੈਕਟ੍ਰਿਸਿਟੀ ਬ੍ਰੇਕ ਹੋ ਗਈ ਸੀ, ਇਲੈਕਟ੍ਰਿਸਿਟੀ ਜਿਹੜੀ ਪੂਰੀ ਬਿਜਲੀ ਹੈ ਉਹ ਬੁੜੈਲ ਜੇਲ੍ਹ ਦੀ ਉਹ ਠੱਪ ਹੋ ਗਈ ਸੀਗੀ। ਤਾਂ ਇਹ ਉਸ ਦਾ ਫਾਇਦਾ ਲੈ ਕੇ ਇਹ ਇਲਜ਼ਾਮ ਸੀ ਕਿ ਬੁੜੈਲ ਜੇਲ੍ਹ ਬ੍ਰੇਕ ਹੋਈ ਹੈ। ਤਾਂ ਉਸ ਤੋਂ ਬਾਅਦ ਹੋਰ ਵੀ ਸਨਸਨੀਖੇਜ਼ ਇਲਜ਼ਾਮ ਇਸ ਦੇ ਉੱਪਰ ਲੱਗਦੇ ਰਹੇ ਆ। ਕੇ ਐਲ ਐਫ ਦਾ ਦੱਸਿਆ ਜਾ ਰਿਹਾ ਕਿ ਐਕਟਿਵ ਮੈਂਬਰ ਸੀ ਔਰ ਇਹ ਵੀ ਦੱਸਿਆ ਜਾ ਰਿਹਾ ਜਿਹੜੀ ਇੱਕ ਅਹਿਮ ਇਨਪੁਟ ਹੈ, ਬਾਕੀ ਇਸ ਦੀ ਕ੍ਰਾਈਮ ਹਿਸਟਰੀ ਕ੍ਰਾਈਮ ਕੁੰਡਲੀ ਤੇ ਵੀ ਚੱਲਦੇ ਆ, ਪਰ ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ ਉਹ ਇਹ ਹੈ, ਦੱਸਿਆ ਇਹ ਜਾ ਰਿਹਾ, ਚਰਚਾ ਇਸ ਗੱਲ ਦੀ ਵੀ ਹੈ ਕਿ ਇਹ ਆਪਣੇ ਮਨ ਦੇ ਵਿੱਚ ਇਹੋ ਗੱਲ ਧਾਰ ਕੇ ਬੈਠਾ ਕਿ ਮੇਰੇ ਤੇ ਜਿਹੜੇ ਹਮਲੇ ਹੋਏ ਆ, ਕਿਉਂਕਿ ਡੇਰਾ ਬਾਬਾ ਨਾਨਕ ਦੇ ਨਾਲ ਸੰਬੰਧ ਰੱਖਦਾ, ਡੇਰਾ ਬਾਬਾ ਨਾਨਕ ਚ ਆਉਂਦਾ ਇਸ ਦਾ ਪਿੰਡ, ਔਰ ਰਵੀ ਕਰਨ ਸਿੰਘ ਕਾਹਲੋਂ ਜੋ ਹੁਣ ਬੀਜੇਪੀ ਦੇ ਲੀਡਰ ਹੈ ਉਹਨਾਂ ਦੇ ਉੱਪਰ ਔਰ ਸੁਖਬੀਰ ਬਾਦਲ ਦੇ ਉੱਪਰ ਇਹ ਇਸ ਨੂੰ ਜੋ ਚੌੜਾ ਹੋਣਾ ਨੂੰ ਇਹ ਹੈ ਸੀਗਾ ਖਦਸ਼ਾ ਜਾਂ ਉਸ ਦੇ ਮਨ ਦੇ ਵਿੱਚ ਇਹ ਗੱਲ ਹੈ ਕਿ ਜਿਹੜੇ ਮੇਰੇ ਤੇ ਮੁਕੱਦਮੇ ਦਰਜ ਹੋਏ ਆ ਉਹ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਸਰਕਾਰ ਦੌਰਾਨ ਜਾਂ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਕਰਕੇ ਹੋਏ ਆ। ਇਸ ਚੀਜ਼ ਦਾ ਬਕਾਇਦਾ ਤੌਰ ਤੇ ਕਿਤੇ ਇਸਨੇ ਜ਼ਿਕਰ ਵੀ ਕੀਤਾ ਸੀ। ਤਾਂ ਰਵੀ ਕਰਨ ਸਿੰਘ ਕਾਹਲੋਂ ਹੁਣਾਂ ਨਾਲ ਵੀ ਗੱਲ ਹੋਈ ਤਾਂ ਉਹਨਾਂ ਨੇ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਸੁਖਬੀਰ ਸਿੰਘ ਬਾਦਲ ਔਰ ਰਵੀ ਕਰਨ ਸਿੰਘ ਕਾਹਲੋਂ ਹੁਣਾਂ ਦੇ ਕਰਕੇ ਮੇਰੇ ਤੇ ਪਰਚੇ ਦਰਜ ਹੋਏ ਆ ਔਰ ਇਸ ਕਰਕੇ ਮੈਂ ਉਹਨਾਂ ਦਾ ਨੁਕਸਾਨ ਕਰੂੰਗਾ। ਤਾਂ ਇਸ ਤਰ੍ਹਾਂ ਦੀ ਗੱਲ ਦੱਸਿਆ ਜਾ ਰਿਹਾ ਕਿ ਇਹ ਮਨ ਦੇ ਵਿੱਚ ਲੈ ਕੇ ਬੈਠਾ ਸੀ, ਇਸ ਗੱਲ ਦੀ ਚਰਚਾ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਇਸਨੇ ਲੰਮੇ ਸਮੇਂ ਤੋਂ ਇੰਤਜ਼ਾਰ ਸੀਗਾ ਇਸ ਨੂੰ ਕਿ ਸੁਖਬੀਰ ਬਾਦਲ ਤੇ ਅਟੈਕ ਕਰਨਾ, ਸੁਖਬੀਰ ਬਾਦਲ ਨੂੰ ਮਾਰਨ ਦੀ ਪਲੈਨਿੰਗ ਸੀਗੀ ਇਸ ਦੀ, ਕਿਉਂਕਿ ਇਸੇ ਕਰਕੇ ਹੀ ਦੇਖੋ ਤੁਸੀਂ ਕਿ ਲਗਾਤਾਰ ਮੌਕੇ ਲੱਭ ਰਿਹਾ ਸੀ ਔਰ ਇਸ ਤੋਂ ਪਹਿਲਾਂ ਵੀ ਕਈ ਦਫਾ ਇਸਨੇ ਕੋਸ਼ਿਸ਼ਾਂ ਕੀਤੀਆਂ ਦੱਸਿਆ ਜਾ ਰਿਹਾ, ਪਰ ਕਾਮਯਾਬ ਨਹੀਂ ਹੋ ਪਾ ਰਿਹਾ ਸੀ ਕਿਉਂਕਿ ਸੁਖਬੀਰ ਬਾਦਲ ਹੁਣਾਂ ਦੇ ਕੋਲੇ ਸਿਕਿਉਰਿਟੀ ਬਹੁਤ ਸਖਤ ਹੁੰਦੀ ਹੈ ਔਰ ਅੱਜ ਵੀ ਬਿਲਕੁਲ ਕਲੋਜ਼ ਪਹੁੰਚ ਗਿਆ ਸੀ, ਤਕਰੀਬਨ ਦਸ ਫਿੱਟ ਦੀ ਦੂਰੀ ਤੇ ਸੀਗਾ। ਔਰ ਸੁਖਬੀਰ ਬਾਦਲ ਜਦੋਂ ਸੇਵਾ ਕਰ ਰਹੇ ਸੀ, ਨੇਜਾ ਫੜ ਕੇ ਬੈਠੇ ਸੀ, ਸੇਵਾਦਾਰ ਦਾ ਬਾਣਾ ਪਾ ਕੇ ਨੀਲੇ ਰੰਗ ਦਾ, ਔਰ ਉਸ ਵੇਲੇ ਕਲੋਜ਼ ਆ ਕੇ ਫਾਇਰ ਕਰ ਦਿੰਦਾ ਇਹ। ਤਾਂ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਬਾਹਰ ਗੋਲੀ ਚਲਾਉਣ ਵਾਲਾ ਸ਼ਖਸ ਜਿਹੜਾ ਉਸ ਦੇ ਬਾਰੇ ਅਹਿਮ ਜਾਣਕਾਰੀ ਹੈ। ਤਨਖਾਹ ਲੱਗਣ ਮਗਰੋਂ ਸੁਖਬੀਰ ਬਾਦਲ ਸੇਵਾ ਕਰ ਰਹੇ ਨੇ ਔਰ ਉਸਦੇ ਸੁਖਬੀਰ ਬਾਦਲ ਤੇ ਫਾਇਰ ਮਾਰਿਆ ਇਸਨੇ। ਤਾਂ ਲੰਮੇ ਸਮੇਂ ਤੋਂ ਪਲਾਨ ਕਰਕੇ ਬੈਠਾ ਸੀ ਹਮਲਾਵਰ ਨਾਰਾਇਣ ਸਿੰਘ ਚੌੜਾ, ਤਾਂ ਕੇ ਐਲ ਐਫ ਦਾ ਐਕਟਿਵ ਮੈਂਬਰ ਰਿਹਾ ਹੈ ਦੱਸਿਆ ਜਾ ਰਿਹਾ। ਤਾਂ ਵਿਸਫੋਟਕ ਸਣੇ ਇੱਕ ਦਰਜਨ ਤੋਂ ਵੱਧ ਮਾਮਲੇ ਜਿਹੜੇ ਆ ਪਰਚੇ ਚੌੜਾ ਤੇ ਦਰਜ ਨੇ। ਬੁੜੈਲ ਜੇਲ੍ਹ ਮਾਮਲੇ ਦਾ ਵੀ Mastermind ਸੀਗਾ ਚੌੜਾ। ਦੋ ਹਜ਼ਾਰ ਤੇਰਾਂ ਚ ਇਹ ਇਸ ਦੀ ਗ੍ਰਿਫਤਾਰੀ ਹੁੰਦੀ ਹੈ, ਪੰਜ ਸਾਲ ਜੇਲ੍ਹ ਕੱਟ ਕੇ ਆਇਆ, ਦੋ ਹਜ਼ਾਰ ਅਠਾਰਾਂ ਚ ਜ਼ਮਾਨਤ ਤੇ ਬਾਹਰ ਆਇਆ ਸੀਗਾ ਔਰ ਪੁਲਿਸ ਦੇ ਮੁਤਾਬਕ ਉੱਨੀ ਸੌ ਚੁਰਾਸੀ ਚ Pakistan ਵੀ ਜਾ ਕੇ ਆਇਆ ਔਰ ਉਸ ਵੇਲੇ ਹਥਿਆਰਾਂ ਦੀ ਭਾਰੀ ਤਸਕਰੀ ਕਰਨ ਦੇ ਵਿੱਚ ਇਸਨੇ ਮਦਦ ਕੀਤੀ ਸੀ। ਤਾਂ ਨਾਰਾਇਣ ਸਿੰਘ ਚੌੜਾ ਤੇ ਇੱਕ ਦਰਜਨ ਤੋਂ ਵੱਧ ਮਾਮਲੇ ਦਰਜ ਸੀਗੇ। ਤਾਂ ਕਈ ਕੇਸਾਂ ਦੇ ਵਿੱਚ ਹਾਲਾਂਕਿ ਇਹ ਬਰੀ ਹੋ ਗਿਆ, ਕਈ ਕੇਸਾਂ ਦੇ ਵਿੱਚ ਨਾਰਾਇਣ ਸਿੰਘ ਚੌੜਾ ਜਿਸ ਨੇ ਸੁਖਬੀਰ ਬਾਦਲ ਦੇ ਉੱਪਰ ਹਮਲਾ ਕੀਤਾ ਹੈ, ਇਹ ਜਿਹੜਾ ਇਸਨੇ ਸਜ਼ਾ ਵੀ ਕੱਟੀ ਆ ਔਰ ਕਈ ਜਿਹੜੇ ਕੇਸ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇਹ ਜ਼ਮਾਨਤ ਤੇ ਬਾਹਰ ਆ। ਤਾਂ ਲੰਮੇ ਸਮੇਂ ਤੋਂ ਪਲਾਨ ਕਰਕੇ ਬੈਠਾ ਸੀ ਨਾਰਾਇਣ ਸਿੰਘ ਚੌੜਾ। ਨਾਰਾਇਣ ਸਿੰਘ ਚੌੜਾ ਡੇਰਾ ਬਾਬਾ ਨਾਨਕ ਦਾ ਦੇ ਪਿੰਡ ਚੌੜਾ ਦਾ ਰਹਿਣ ਵਾਲਾ ਹੈ ਔਰ ਸੁਖਬੀਰ ਸਿੰਘ ਬਾਦਲ ਤੇ ਫਾਇਰਿੰਗ ਦਾ ਜਿਹੜਾ ਇਸਨੇ ਕੋਸ਼ਿਸ਼ ਕੀਤੀ ਹੈ। ਇਹ ਦੱਸਿਆ ਜਾ ਰਿਹਾ ਕਿ ਰਵੀਕਰਨ ਸਿੰਘ ਕਾਹਲੋਂ, ਜੋ ਹੁਣ ਬੀਜੇਪੀ ਦੇ ਲੀਡਰ ਨੇ, ਉਸ ਵੇਲੇ ਅਕਾਲੀ ਦਲ ਦੇ ਵਿੱਚ ਸੀ, ਨਿਰਮਲ ਸਿੰਘ ਕਾਹਲੋਂ ਦੇ ਬੇਟੇ ਨੇ ਰਵੀਕਰਨ ਸਿੰਘ ਕਾਹਲੋਂ, ਔਰ ਰਵੀਕਰਨ ਕਾਹਲੋਂ ਔਰ ਸੁਖਬੀਰ ਬਾਦਲ ਤੇ ਇਹ ਦੋਸ਼ ਮੜਦਾ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪਰਚੇ ਇਹ ਸੋਚ ਰਿਹਾ ਕਿ ਮੇਰੇ ਤੇ ਦਰਜ ਹੋਏ ਜਿੰਨੇ ਵੀ, ਇਹ ਇਹਨਾਂ ਦੇ ਕਰਕੇ ਦਰਜ ਹੋਏ ਆ। ਇਸ ਤਰ੍ਹਾਂ ਦੀ ਗੱਲ ਇਸ ਦੇ ਵੱਲੋਂ ਕਹੀ ਵੀ ਗਈ ਕਈ ਥਾਵਾਂ ਦੇ ਉੱਪਰ। ਰਵੀਕਰਨ ਸਿੰਘ ਕਾਹਲੋਂ ਉਹਨਾਂ ਨਾਲ ਵੀ ਸਾਡੀ ਗੱਲ ਹੋਈ ਤਾਂ ਉਹਨਾਂ ਨੇ ਵੀ ਬਕਾਇਦਾ ਤੌਰ ਤੇ ਇਸ ਚੀਜ਼ ਦਾ ਜ਼ਿਕਰ ਕੀਤਾ। ਤਾਂ ਬਹੁਤ ਸਾਰੇ ਕੇਸ ਇਸ ਦੇ ਉੱਪਰ ਦਰਜ ਰਹੇ ਆ ਜੋ ਨਾਰਾਇਣ ਸਿੰਘ ਚੌੜਾ। ਤਾਂ ਔਰ ਉੱਥੇ ਹੀ ਹੁਣ ਲੁਧਿਆਣਾ ਦੇ ਜੋ ਪੁਲਿਸ ਕਮਿਸ਼ਨਰ ਆ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਐਕਟਿਵ ਮੈਂਬਰ ਰਿਹਾ ਔਰ ਇਸ ਦੇ ਨਾਲ ਹੀ ਪੁਰਾਣਾ ਟੈਰਰਿਸਟ ਰਿਹਾ, ਇਸ ਤਰ੍ਹਾਂ ਦਾ ਸ਼ਬਦ ਉਹਨਾਂ ਨੇ ਵਰਤਿਆ। ਤਾਂ ਚੌੜਾ ਨੂੰ ਅਠਾਈ ਫਰਵਰੀ ਦੋ ਹਜ਼ਾਰ ਤੇਰਾਂ ਨੂੰ ਤਰਨਤਾਰਨ ਦੇ ਇੱਕ ਪਿੰਡ ਤੋਂ ਗ੍ਰਿਫਤਾਰ ਕੀਤਾ ਸੀਗਾ ਔਰ ਉਸ ਦੇ ਸਾਥੀਆਂ ਨੂੰ ਵੀ ਫੜਿਆ ਗਿਆ ਸੀ। ਜਦੋਂ ਫਿਰ ਪੁੱਛਗਿੱਛ ਇਸ ਦੇ ਕੋਲੋਂ ਹੋਈ ਔਰ ਉਸ ਤੋਂ ਬਾਅਦ ਫਿਰ ਭਾਰੀ ਰਿਕਵਰੀ ਦੱਸਿਆ ਜਾ ਰਿਹਾ ਕਿ ਹੋਈ ਸੀ, ਗੋਲਾ ਬਰੂਦ ਦੀ, ਹਥਿਆਰਾਂ ਦੀ ਰਿਕਵਰੀ ਹੋਈ ਸੀ। ਔਰ ਇਸ ਦੇ ਨਾਲ ਹੀ ਸਿਵਲ ਲਾਈਨ ਥਾਣੇ ਦੇ ਵਿੱਚ ਅੱਠ ਮਈ ਦੋ ਹਜ਼ਾਰ ਦਸ ਨੂੰ ਵਿਸਫੋਟਕ ਐਕਟ ਦੇ ਤਹਿਤ ਇੱਕ ਦਰਜਨ ਦੇ ਕਰੀਬ ਕੇਸ ਇਸ ਦੇ ਉੱਪਰ ਦਰਜ ਕੀਤੇ ਗਏ ਸੀ ਔਰ ਅੰਮ੍ਰਿਤਸਰ, ਤਰਨਤਾਰਨ ਤੇ ਰੋਪੜ ਜ਼ਿਲ੍ਹਿਆਂ ਦੇ ਵਿੱਚ ਯੂਏਪੀਏ ਐਕਟ ਤਹਿਤ ਜੋ ਕੇਸਾਂ ਦੇ ਵਿੱਚ ਵੀ ਲੋੜੀਂਦਾ ਸੀਗਾ। ਤਾਂ ਜੋ ਜੌੜਾ ਇਸ ਨੂੰ ਅੰਮ੍ਰਿਤਸਰ ਦੀ ਇੱਕ ਅਦਾਲਤ ਨੇ ਵਿਸਫੋਟਕ ਐਕਟ ਦੇ ਤਹਿਤ ਕੇਸ ਦੇ ਵਿੱਚ ਬਰੀ ਵੀ ਹਾਲਾਂਕਿ ਕਰ ਦਿੱਤਾ ਸੀਗਾ। ਤਾਂ ਉੱਨੀ ਸੌ ਚੁਰਾਸੀ ਦੇ ਵਿੱਚ Pakistan ਵੀ ਜਾ ਕੇ ਆਇਆ। ਖਾੜਕੂਵਾਦ ਦੇ ਸ਼ੁਰੂਆਤੀ ਪੜਾਅ ਦੌਰਾਨ punjab 'ਚ ਹਥਿਆਰਾਂ ਤੇ ਵਿਸਫੋਟਕ ਦੀਆਂ ਵੱਡੀਆਂ ਖੇਪਾਂ ਦੀ ਤਸਕਰੀ ਦੇ ਵਿੱਚ ਅਹਿਮ ਭੂਮਿਕਾ ਨਿਭਾ ਚੁੱਕਿਆ ਹੈ ਜੋ ਚੌੜਾ ਹੈ। ਔਰ ਇਸ ਦੇ ਨਾਲ ਹੀ Pakistan 'ਚ ਰਹਿੰਦਿਆਂ ਇਹ ਵੀ ਕਥਿਤ ਤੌਰ ਤੇ ਉਸਤੇ ਇਲਜ਼ਾਮ ਹੈ। ਹਾਲਾਂਕਿ ਇਹ ਇਹ ਤਾਂ ਚੀਜ਼ਾਂ ਔਨ ਰਿਕਾਰਡ ਵੀ ਨੇ ਕਿ ਉਸਨੇ ਜੋ ਕਿਤਾਬਾਂ ਵੀ ਲਿਖੀਆਂ, ਗੁਰਿੱਲਾ ਯੁੱਧ ਤੇ ਦੇਸ਼ ਧਰੋਹੀ ਸਾਜ਼ਿਸ਼ ਦੇ ਤਹਿਤ ਇੱਕ ਬੁੱਕ ਵੀ ਲਿਖੀ ਉਸਨੇ, ਹੋਰ ਵੀ ਕਈ ਕਿਤਾਬਾਂ ਲਿਖੀਆਂ, ਖਾਲਿਸਤਾਨ ਦੇ ਖਿਲਾਫ ਸਾਜ਼ਿਸ਼ ਇਹ ਵੀ ਕਿਤਾਬ ਉਸਨੇ ਲਿਖੀ। ਤਾਂ ਬੁੜੈਲ ਜੇਲ੍ਹ ਜਦੋਂ ਬ੍ਰੇਕ ਹੁੰਦੀ ਹੈ ਤਾਂ ਬੁੜੇਲ ਬੁੜੈਲ ਜੇਲ੍ਹ ਬ੍ਰੇਕ ਦੇ ਵਿੱਚ ਵੀ ਮੁਲਜ਼ਮ ਸੀਗਾ, Mastermind ਸੀਗਾ ਨਾਰਾਇਣ ਸਿੰਘ ਚੌੜਾ। ਤਾਂ ਨਾਰਾਇਣ ਸਿੰਘ ਚੌੜਾ ਰੰਜਿਸ਼ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਰੱਖ ਕੇ ਆਇਆ ਔਰ ਉੱਥੇ ਹੀ ਦੱਸ ਦਈਏ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ ਔਰ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਹ ਪੁਰਾਣਾ ਜਿਹੜਾ ਟੈਰਰਿਸਟ ਰਿਹਾ। ਅੰਮ੍ਰਿਤਸਰ ਦੇ ਹੁਣ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ ਔਰ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਵਾਲ-ਵਾਲ ਬਚੇ ਹੈ ਸੁਖਬੀਰ ਸਿੰਘ ਬਾਦਲ। ਔਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲਾ ਸ਼ਖਸ ਹੈ ਕੌਣ ਹੈ? ਜਦੋਂ ਸੁਖਬੀਰ ਸਿੰਘ ਬਾਦਲ ਪਹਿਰੇਦਾਰੀ ਕਰ ਰਹੇ ਸੀਗੇ ਤਾਂ ਇੱਕ ਦਰਜਨ ਤੋਂ ਵੱਧ ਕੇਸ ਨਾਰਾਇਣ ਸਿੰਘ ਚੌੜਾ ਤੇ ਦਰਜ ਨੇ ਔਰ ਹਥਿਆਰ ਚਲਾਉਣ ਦਾ ਖਾਸਾ ਤਜਰਬਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਡੱਬ ਚੋਂ ਪਿਸਟਲ ਕੱਢ ਕੇ ਬਿਲਕੁਲ ਕਲੋਜ਼ ਜਾ ਕੇ ਉਹ ਫਾਇਰ ਕਰਦਾ ਹੈ, ਤਾਂ ਜੇ ਗਨਮੈਨ ਦੇ ਵੱਲੋਂ ਜਾਂ ਜਿਹੜਾ ਸੁਰੱਖਿਆ ਮੁਲਾਜ਼ਮ ਸੀ ਉਸ ਦੇ ਵੱਲੋਂ ਹੱਥ ਨਾ ਫੜਿਆ ਜਾਂਦਾ ਤਾਂ ਸੁਖਬੀਰ ਸਿੰਘ ਬਾਦਲ ਦੇ ਗੋਲੀ ਲੱਗ ਸਕਦੀ ਸੀ ਜਾਂ ਕਿਸੇ ਹੋਰ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਟ੍ਰਿਗਰ ਉਸਨੇ ਦੱਬਿਆ, ਹਵਾ ਦੇ ਵਿੱਚ ਗੋਲੀ ਚੱਲ ਗਈ ਔਰ ਉਹ ਜਾਨ ਬਚਾਉਣ ਦੇ ਲਈ, ਵੈਸੇ ਇਹ ਕਿਹਾ ਜਾ ਰਿਹਾ ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਬਿਆਨ ਆਇਆ, ਸੁਖਜਿੰਦਰ ਰੰਧਾਵਾ ਦਾ ਵੀ ਬਿਆਨ ਆਇਆ ਕਿ ਉਹ ਤਾਂ ਅਕਾਲ ਪੁਰਖ ਨੇ ਆਪ ਬਚਾਇਆ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ, ਨਹੀਂ ਤਾਂ ਨੁਕਸਾਨ ਵੀ ਹੋ ਸਕਦਾ ਸੀ। ਤਾਂ ਨਾਰਾਇਣ ਸਿੰਘ ਚੌੜਾ ਦੇ ਬਾਰੇ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ, ਦੱਸ ਰਹੇ ਹਾਂ ਤੁਹਾਨੂੰ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਐਕਟਿਵ ਮੈਂਬਰ ਵੀ ਦੱਸਿਆ ਜਾ ਰਿਹਾ ਇਹ ਰਿਹਾ ਹੈ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਨਾਰਾਇਣ ਸਿੰਘ ਚੌੜਾ ਜੋ ਹੈ ਉੱਨੀ ਸੌ ਚੁਰਾਸੀ ਦੇ ਵਿੱਚ Pakistan ਵੀ ਗਿਆ, ਜਦੋਂ ਖਾੜਕੂਵਾਦ ਦਾ ਸ਼ੁਰੂਆਤੀ ਦੌਰ ਸੀ ਉਸ ਵੇਲੇ punjab 'ਚ ਹਥਿਆਰਾਂ ਦੀ ਵੱਡੇ ਪੱਧਰ ਤੇ ਖੇਪ ਲੈ ਕੇ ਆਇਆ, ਤਸਕਰੀ ਕਰਾਉਣ ਦੇ ਵਿੱਚ ਇਸਨੇ ਮਦਦ ਕੀਤੀ। Pakistan 'ਚ ਰਹਿੰਦਿਆਂ ਉਸਨੇ ਕਥਿਤ ਤੌਰ ਤੇ ਗੁਰੀਲਾ ਵਾਰ ਔਰ ਹੋਰ ਵੀ ਕਿਤਾਬਾਂ ਲਿਖੀਆਂ ਔਰ ਇਸ ਦੇ ਨਾਲ ਹੀ ਬੁੜੈਲ ਜੇਲ੍ਹ ਬ੍ਰੇਕ ਮਾਮਲੇ ਦੇ ਵਿੱਚ ਵੀ ਮੁਲਜ਼ਮ ਸੀ, Mastermind ਸੀਗਾ ਚੌੜਾ। ਔਰ ਇਸ ਦੇ ਨਾਲ ਹੀ ਲਗਾਤਾਰ ਇਹ ਪਲਾਨ ਕਰ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਮਾਰਨਾ ਹੈ। ਉਸਨੇ ਸੁਖਬੀਰ ਸਿੰਘ ਬਾਦਲ ਤੇ ਹਮਲੇ ਦੀ ਕੋਸ਼ਿਸ਼ ਇਸੇ ਕਰਕੇ ਹੀ ਉਸਦੇ ਵੱਲੋਂ ਕੀਤੀ ਗਈ ਹੈ।